ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਕਿਉਂਕਿ ਆਪਾਂ ਇਹਨਾਂ ਵਿੱਚ ਕਾਫੀ ਸਾਰੇ ਸੂਟਾਂ ਦੀ ਕਲੈਕਸ਼ਨ ਐਡ ਕੀਤੀ ਹੋਈ ਹੈ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬਾਈ ਕਰ ਸਕਦੇ ਹੋ। ਇਹ ਰਹੇਗਾ ਜਾਰਜਟ ਦਾ ਸੂਟ, ਫੁੱਲ ਵਰਕ ਕੀਤਾ ਹੋਇਆ ਹੈ ਗੋਟਾ ਪੱਟੀ ਦਾ ਅਤੇ ਸੀਕੁਐਂਸ ਐਮਬ੍ਰੋਇਡਰੀ ਕੀਤੀ ਗਈ ਹੈ। ਪਰ ਮੀਟਰ ਦੇ ਹਿਸਾਬ ਨਾਲ ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ, ਲੈ ਸਕਦੇ ਹੋ। ਇਸ ਦਾ ਤੁਸੀਂ ਮੈਚਿੰਗ ਸੂਟ ਬਣਵਾ ਸਕਦੇ ਹੋ, ਕਰੇਪ ਦੀ ਬਾਟਮ ਲਗਵਾ ਸਕਦੇ ਹੋ। ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੁੰਦਾ, ਜਿੰਨਾ ਵੀ ਤੁਸੀਂ ਫੈਬਰਿਕ ਲੈਣਾ, ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਨੇ, ਇਹ ਤੁਹਾਨੂੰ ਰਹੇਗਾ ਪਿਓਰ ਕਰੇਪ ਦਾ ਸੂਟ ਮਿਲੇਗਾ। ਗਲੇ ਦੇ ਉੱਪਰ ਬਹੁਤ ਹੀ ਸੋਹਣਾ ਹੈਂਡ ਵਰਕ ਕੀਤਾ ਗਿਆ ਹੈ, ਘੇਰੇ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਮਿਲੇਗਾ। ਚਨੌਨ ਦਾ ਦੁਪੱਟਾ ਰਹੇਗਾ, ਫੋਰ ਸਾਈਡ ਹੈਵੀ ਵਰਕ ਮਿਲੇਗਾ। ਬਹੁਤ ਹੀ ਸੋਹਣੇ ਕਲਰ ਇਹਨਾਂ ਵਿੱਚ ਵੀ ਨੇ, ਕਲਰ ਆਪਸ਼ਨ ਕਾਫੀ ਜ਼ਿਆਦਾ। ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਤੁਸੀਂ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਹਾਂਜੀ, ਜਿਹੜੇ ਅਗਲੇ ਸੂਟ ਨੇ, ਉਹ ਵੀ ਬਹੁਤ ਹੀ ਪਿਆਰੇ ਸੂਟ ਰਹਿਣਗੇ। ਪਸ਼ਮੀਨਾ ਦਾ ਤੁਹਾਨੂੰ ਸੂਟ ਰਹੇ ਮਿਲੇਗਾ, ਰਾਮ ਟੈਕਸ ਪਸ਼ਮੀਨਾ ਦਾ ਸੂਟ ਰਹੇਗਾ। ਡਿਜੀਟਲ ਪ੍ਰਿੰਟ ਬਹੁਤ ਹੀ ਸੋਹਣਾ ਹੈ, ਬਹੁਤ ਹੀ ਸੋਹਣਾ ਇਸ ਦੇ ਵਿੱਚ ਵਰਕ ਵੀ ਮਿਲੇਗਾ। ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ। ਪ੍ਰਾਈਸ ਸਾਰੇ ਸੂਟਾਂ ਦਾ ਆਪਾਂ ਨਾਲ ਦੀ ਨਾਲ ਮੈਂਸ਼ਨ ਕੀਤਾ ਹੈ, ਤੁਸੀਂ ਚੈੱਕ ਕਰਕੇ ਆਪਣੇ ਲਈ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਇਹ ਤੁਹਾਨੂੰ ਮਿਲਣਗੇ ਔਰਗੈਂਜ਼ਾ ਦੀ ਸ਼ਰਟ ਮਿਲੇਗੀ, ਪਿਓਰ ਵਿਸਕੋਸ ਦੀ, ਔਰਗੈਂਜ਼ਾ ਦਾ ਦੁਪੱਟਾ ਮਿਲੇਗਾ, ਪਿਓਰ ਵਿਸਕੋਸ ਦਾ ਦੁਪੱਟਾ ਰਹੇਗਾ। ਜਿਹੜੀ ਇਸ ਦੀ ਬਾਟਮ ਰਹੇਗੀ, ਸਿਲਕ ਦੀ ਤੁਹਾਨੂੰ ਪਲੇਨ ਬਾਟਮ ਮਿਲੇਗੀ। ਬਹੁਤ ਹੀ ਸੋਹਣਾ ਹੈਵੀ ਵਰਕ ਰਹੇਗਾ ਸ਼ਰਟ ਦੇ ਉੱਪਰ, ਹੈਂਡ ਵਰਕ ਵੀ ਬਹੁਤ ਹੀ ਸੋਹਣਾ ਕੀਤਾ ਗਿਆ ਹੈ, ਫੁੱਲ ਵਰਕ ਰਹੇਗਾ। ਦੁਪੱਟੇ ਦੇ ਉੱਪਰ ਵੀ ਬਹੁਤ ਹੀ ਸੋਹਣੀ ਲੈਸ ਲਗਾਈ ਗਈ ਹੈ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਕਾਫੀ ਜ਼ਿਆਦਾ ਨੇ, ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ, ਜਿਹੜਾ ਵੀ ਸੂਟ ਪਸੰਦ ਆਉਂਦਾ। ਜਿਹੜੇ ਅਗਲੇ ਸੂਟ ਨੇ, ਇਹ ਤੁਹਾਨੂੰ ਮਿਲੇਗਾ ਪੰਜ ਮੀਟਰ ਦੀ ਕੱਟ ਰਹੇਗੀ, ਆਲ ਓਵਰ ਸੂਟ ਰਹੇਗਾ। ਨੈਚੁਰਲ ਕਰੇਪ ਸਿਲਕ ਦਾ ਤੁਹਾਨੂੰ ਫੈਬਰਿਕ ਮਿਲੇਗਾ, ਪਿਓਰ ਦਾ ਤੁਹਾਨੂੰ ਦੁਪੱਟਾ ਮਿਲੇਗਾ, ਚਿਨੌਨ ਦਾ ਹੈਵੀ ਦੁਪੱਟਾ ਮਿਲੇਗਾ। ਪ੍ਰਾਈਸ ਉੱਪਰ ਲੱਗਾ ਹੋਇਆ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।